ਸਤਿ ਸ਼੍ਰੀ ਅਕਾਲ ਜੀ। ਹਰਨਾਮ ਕੌਰ ਨੇ ਆਪਣੀ ਜਾਇਦਾਦ ਵਿੱਚੋਂ ਕੁਝ ਹਿੱਸਾ ਆਪਣੀ ਵਿਧਵਾ ਧੀ ਨੂੰ ਦੇ ਦਿੱਤਾ ਤਾਂ ਕਿ ਉਹਦੇ ਸਿਰ ਤੇ ਛੱਤ ਰਹੇ। ਪਰ ਜਦੋਂ ਉਹਦੇ ਮੁੰਡੇ ਬਸੰਤ ਨੂੰ ਪਤਾ ਲੱਗਿਆ ਤਾਂ ਉਹਨੇ ਬੜਾ ਰੌਲਾ ਪਾਇਆ ਤੇ ਗੁੱਸੇ ਵਿੱਚ ਹਰਨਾਮ ਕੌਰ ਨੂੰ ਇੰਨਾ ਮਾਰਿਆ ਕਿ ਉਹਦੇ ਚੂਲੇ ਦੀ ਹੱਡੀ ਟੁੱਟ ਗਈ ਤੇ ਕਹਿਣ ਲੱਗਾ, ਭੈਣ ਕੋਲੋਂ ਜਾਇਦਾਦ ਵਾਪਸ ਲੈ ਕੇ ਦੇ, ਨਹੀਂ ਤਾਂ ਉਹਨੂੰ ਵੀ ਮਾਰ ਦੂੰਗਾ। ਜਦੋਂ ਇਹ ਸਾਰਾ ਕੁਝ ਭੈਣ ਨੇ ਵੇਖਿਆ ਤਾਂ ਉਹਨੇ ਜਾਇਦਾਦ ਬਸੰਤ ਨੂੰ ਵਾਪਸ ਕਰ ਦਿੱਤੀ ਤੇ ਆਪਣੀ ਮਾਂ ਨੂੰ ਲੈ ਕੇ ਇੱਕ ਝੌਂਪੜੀ ਵਿੱਚ ਰਹਿਣ ਲੱਗੀ। ਉੱਥੇ ਦਰਦ ਦੇ ਮਾਰੇ ਹਰਨਾਮ ਕੌਰ ਦੀਆਂ ਚੀਕਾਂ ਦੀ ਆਵਾਜ਼ ਆਉਂਦੀ ਤਾਂ ਲੋਕ ਬਸੰਤ ਨੂੰ ਬਹੁਤ ਬੁਰਾ ਭਲਾ ਕਹਿੰਦੇ ਤੇ ਇਵੇਂ ਹੀ ਕੁਝ ਦਿਨ ਤਕਲੀਫ ਦੇ ਬਾਅਦ ਹਰਨਾਮ ਕੌਰ ਦੁਨੀਆ ਤੋਂ ਚਲੀ ਗਈ। ਤਾਂ ਉਹਦੀ ਧੀ ਆਪਣੇ ਭਰਾ ਨੂੰ ਦੱਸਣ ਗਈ ਤਾਂ ਸਾਹਮਣੇ ਦਾ ਮੰਜ਼ਰ ਵੇਖ ਕੇ ਉਹਦੀ ਆਤਮਾ ਕੰਬ ਗਈ, ਕਿਉਂਕਿ ਉੱਥੇ ਤਾਂ ਫੋਨ ਹਰਨਾਮ ਕੌਰ ਕੋਲੋਂ ਛੁੱਟ ਕੇ ਥੱਲੇ ਜਾ ਡਿੱਗਾ। ਉਹ ਹੈਰਾਨ ਪਰੇਸ਼ਾਨ ਖੜੀ ਸੀ। ਬਸੰਤ ਨੇ ਚੌਂਕ ਕੇ ਮਾਂ ਵੱਲ ਵੇਖਿਆ ਤੇ ਜ਼ਮੀਨ ਤੇ ਪਿਆ ਹੋਇਆ ਫੋਨ ਚੁੱਕ ਕੇ ਕੰਨ ਨੂੰ ਲਾ ਲਿਆ। ਫੋਨ ਕੱਟ ਚੁੱਕਿਆ ਸੀ। ਦੂਜੇ ਪਾਸਿਓਂ ਕੋਈ ਨਾ ਬੋਲਿਆ। ਬਸੰਤ ਹੈਲੋ ਹੈਲੋ ਕਰਦਾ ਰਹਿ ਗਿਆ। ਉਹਨੇ ਮਾਂ ਵੱਲ ਵੇਖਿਆ, ਜਿਹਦੀਆਂ ਅੱਖਾਂ ਵਿੱਚ ਅੱਥਰੂ ਸੀ। ਅਚਾਨਕ ਹੀ ਉਹਨੇ ਇੱਕ ਜ਼ੋਰ ਨਾਲ ਚੀਕ ਮਾਰੀ ਤੇ ਜ਼ਮੀਨ ਤੇ ਬਹਿ ਕੇ ਰੋਣ ਲੱਗੀ। ਬਸੰਤ ਨਾ ਸਮਝੀ ਵਿੱਚ ਮਾਂ ਨੂੰ ਵੇਖਦਾ ਰਿਹਾ। ਉਹਦੇ ਚਿਹਰੇ ਤੇ ਪਰੇਸ਼ਾਨੀ ਆ ਗਈ। ਕੀ ਗੱਲ ਆ ਮਾਂ? ਕੀ ਸੀ ਫੋਨ ਤੇ ਜਿਹੜਾ ਤੂੰ ਇੰਨਾ ਸਦਮਾ ਲੈ ਕੇ ਬਹਿ ਗਈ ਆ ਤੇ ਰੋਣ ਲੱਗ ਗਈ ਆ? ਹੋਇਆ ਕੀ ਆ? ਭੈਣ ਕਿਤੇ ਫਿਰ ਹਸਪਤਾਲ ਤਾਂ ਨਹੀਂ ਪਹੁੰਚ ਗਈ? ਬਸੰਤ ਨੇ ਪਰੇਸ਼ਾਨੀ ਵਿੱਚ ਪੁੱਛਿਆ। ਹਰਨਾਮ ਕੌਰ ਨੇ ਉਹਦੇ ਮੂੰਹ ਵੱਲ ਵੇਖਿਆ ਪਰ ਕੁਝ ਨਾ ਬੋਲੀ। ਬਸੰਤ ਨੂੰ ਹੋਰ ਵੀ ਬੁਰਾ ਲੱਗ ਰਿਹਾ ਸੀ। ਉਹਨੇ ਥੋੜੀ ਦੇਰ ਬਾਅਦ ਫਿਰ ਇਹੀ ਸਵਾਲ ਕੀਤਾ ਤਾਂ ਹਰਨਾਮ ਕੌਰ ਨੇ ਬੜੀ ਮੁਸ਼ਕਲ ਨਾਲ ਆਪਣੇ ਅੱਥਰੂ ਰੋਕ ਕੇ ਦੱਸਿਆ ਕਿ ਤੇਰੀ ਭੈਣ ਦੇ ਪਤੀ ਦੀ ਮੌਤ ਹੋ ਗਈ ਆ। ਕੁਝ ਦੇਰ ਪਹਿਲਾਂ ਇਹ ਖਬਰ ਦੇਣ ਲਈ ਉਹਦੇ ਸਹੁਰਿਆਂ ਤੋਂ ਫੋਨ ਆਇਆ ਸੀ। ਬਸੰਤ ਇੱਕਦਮ ਚੌਂਕ ਗਿਆ। ਬਹੁਤ ਬੁਰੀ ਖਬਰ ਸੀ। ਉਹਦੇ ਮੂੰਹ ਤੇ ਅਫਸੋਸ ਸੀ, ਹਾਲਾਂਕਿ ਉਹ ਕਿਸੇ ਦੀ ਕਿਸੇ ਵੀ ਤਰ੍ਹਾਂ ਜ਼ਿੰਮੇਵਾਰ ਭਰਾ ਨਹੀਂ ਸੀ। ਹਰਨਾਮ ਕੌਰ ਨੂੰ ਪਤਾ ਸੀ ਧੀ ਦੇ ਪਤੀ ਦਾ ਦੇਹਾਂਤ ਹੋਇਆ ਆ, ਉੱਥੇ ਹੁਣ ਜਾਣਾ ਹੀ ਪਊਗਾ। ਉਹਨੇ ਉੱਠ ਕੇ ਆਪਣੀ ਚਾਦਰ ਚੁੱਕੀ, ਮੂੰਹ ਧੋ ਕੇ ਤੇ ਆਪਣੇ ਬਟੂਏ ਵਿੱਚੋਂ ਟਟੋਲ ਕੇ ਮਸਾਂ 2000 ਰੁਪਇਆ ਕੱਢਿਆ। ਉਹਦੇ ਕੋਲ ਬਸ ਇੰਨੇ ਹੀ ਪੈਸੇ ਸੀ। ਬਸੰਤ ਟੇਢੀਆਂ ਨਜ਼ਰਾਂ ਨਾਲ ਆਪਣੀ ਮਾਂ ਨੂੰ ਵੇਖ ਰਿਹਾ ਸੀ ਪਰ ਕੁਝ ਨਾ ਬੋਲਿਆ। ਧੀ ਦਾ ਘਰ ਕਾਫੀ ਦੂਰ ਸੀ। ਉਹਦਾ ਪਿੰਡ ਇਹਨਾਂ ਦੇ ਪਿੰਡ ਤੋਂ ਕਾਫੀ ਦੂਰ ਸੀ। ਇਹਨਾਂ ਨੇ ਬੱਸ ਤੇ ਹੀ ਜਾਣਾ ਸੀ। ਜਾਂਦਿਆਂ ਹੋਇਆਂ 5 ਘੰਟੇ ਲੱਗ ਗਏ। ਜਿਸ ਵਕਤ ਹਰਨਾਮ ਕੌਰ ਆਪਣੀ ਵਿਧਵਾ ਧੀ ਦੇ ਸਹੁਰੇ ਪਹੁੰਚੀ, ਉੱਥੇ ਪੂਰੇ ਘਰ ਵਿੱਚ ਦੁੱਖ ਦੀ ਲਹਿਰ ਸੀ। ਉਹਦੇ ਜਵਾਈ ਦੀ ਲਾਸ਼ ਵਿਹੜੇ ਵਿੱਚ ਰੱਖੀ ਹੋਈ ਸੀ ਤੇ ਬਸ ਹਰਨਾਮ ਕੌਰ ਦਾ ਹੀ ਇੰਤਜ਼ਾਰ ਹੋ ਰਿਹਾ ਸੀ ਕਿ ਉਹ ਇੱਕ ਵਾਰ ਆ ਕੇ ਜਵਾਈ ਦਾ ਮੂੰਹ ਵੇਖ ਲਵੇ ਤਾਂ ਅਰਥੀ ਚੁੱਕੀ ਜਾਵੇ। ਹਰਨਾਮ ਕੌਰ ਥੱਕੇ ਹੋਏ ਕਦਮਾਂ ਨਾਲ ਲਾਸ਼ ਦੇ ਕੋਲ ਜਾ ਪਹੁੰਚੀ। ਕੋਲ ਹੀ ਉਹਦੀ ਧੀ ਰੋ ਰਹੀ ਸੀ। ਹਰਨਾਮ ਕੌਰ ਦਾ ਦਿਲ ਬਹੁਤ ਦੁਖੀ ਹੋ ਰਿਹਾ ਸੀ।
ਉਹ ਆਪਣੀ ਧੀ ਦੇ ਕੋਲ ਬਹਿ ਗਈ ਤੇ ਉਹਦਾ ਸਿਰ ਆਪਣੇ ਮੋਢੇ ਤੇ ਰੱਖ ਲਿਆ। ਮਾਂ ਦਾ ਸਹਾਰਾ ਮਿਲਿਆ ਤਾਂ ਧੀ ਹੋਰ ਵੀ ਜ਼ਿਆਦਾ ਰੋਣ ਲੱਗੀ। ਹਰਨਾਮ ਕੌਰ ਦੀ ਦੁੱਖ ਭਰੀ ਨਜ਼ਰ ਨਾਲ ਕੋਲ ਖੇਡਦੀਆਂ ਹੋਈਆਂ ਉਹਦੀਆਂ ਤਿੰਨ ਛੋਟੀਆਂ-ਛੋਟੀਆਂ ਧੀਆਂ ਤੇ ਪਈ, ਜਿਨ੍ਹਾਂ ਦੇ ਸਿਰ ਤੋਂ ਉਹਨਾਂ ਦੇ ਪਿਓ ਦਾ ਸਾਇਆ ਉੱਠ ਗਿਆ ਸੀ। ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਹਦਾ ਜ਼ੋਰ ਚੱਲਦਾ ਆ। ਥੋੜ੍ਹੀ ਦੇਰ ਬਾਅਦ ਅਰਥੀ ਚੁੱਕੀ ਗਈ। ਘਰ ਵਿੱਚ ਚੀਕ ਚਿਹਾੜਾ ਮਚ ਗਿਆ। ਹਰਨਾਮ ਕੌਰ ਬੜੀ ਮੁਸ਼ਕਲ ਨਾਲ ਆਪਣੀ ਬੇਟੀ ਨੂੰ ਸੰਭਾਲ ਰਹੀ ਸੀ। ਉਹ ਕਿਸੇ ਤਰ੍ਹਾਂ ਕਾਬੂ ਵਿੱਚ ਨਹੀਂ ਆ ਰਹੀ ਸੀ। ਇੱਥੋਂ ਤੱਕ ਹੁੰਦਾ ਤਾਂ ਸਭ ਠੀਕ ਠੀਕ ਸੀ, ਪਰ ਜਿਵੇਂ ਹੀ ਅਗਲਾ ਦਿਨ ਆਇਆ, ਹਰਨਾਮ ਕੌਰ ਦੀ ਧੀ ਦੇ ਸਹੁਰੇ ਵਾਲਿਆਂ ਦੇ ਤੇਵਰ ਹੀ ਬਦਲ ਗਏ। ਉਹ ਜਿੱਥੇ ਬਹਿੰਦੀ, ਉਹ ਉੱਥੋਂ ਉੱਠ ਜਾਂਦੇ। ਕਿਸੇ ਨਾਲ ਗੱਲ ਕਰਨਾ ਚਾਹੁੰਦੀ ਤਾਂ ਕੋਈ ਵੀ ਜਵਾਬ ਨਾ ਦਿੰਦਾ। ਹਰਨਾਮ ਕੌਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਇਹ ਸਾਰੇ ਇਸ ਤਰ੍ਹਾਂ ਕਿਉਂ ਕਰ ਰਹੇ ਨੇ। ਦੁੱਖ ਤਾਂ ਸਾਰਿਆਂ ਦਾ ਬਰਾਬਰ ਹੀ ਸੀ। ਜੇ ਉਹਨਾਂ ਦਾ ਪੁੱਤ ਮਰਿਆ ਸੀ ਤਾਂ ਹਰਨਾਮ ਕੌਰ ਦਾ ਜਵਾਈ ਵੀ ਤਾਂ ਸੀ, ਪਰ ਇਹ ਸਭ ਕੀ ਸੀ? ਜਦੋਂ ਗੱਲ ਸਾਹਮਣੇ ਆਈ ਤਾਂ ਜੋ ਚੌਥੇ ਦੇ ਬਾਅਦ ਹਰਨਾਮ ਕੌਰ ਨੇ ਵਾਪਸ ਜਾਣ ਦਾ ਇਰਾਦਾ ਕੀਤਾ ਤਾਂ ਉਹ ਆਪਣੀ ਚਾਦਰ ਲੈ ਰਹੀ ਸੀ, ਜਦੋਂ ਉਹਨਾਂ ਦੀ ਧੀ ਦੀ ਸੱਸ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਭੈਣ ਜੀ, ਚੰਗਾ ਕੀਤਾ ਜਿਹੜਾ ਤੁਸੀਂ ਜਾਣ ਦੀ ਤਿਆਰੀ ਕਰ ਲਈ। ਹੁਣ ਇੱਥੇ ਕੀ ਰੱਖਿਆ ਆ? ਪਰ ਜਾਂਦੇ ਹੋਏ ਆਪਣੀ ਇਸ ਮਨਹੂਸ ਧੀ ਨੂੰ ਵੀ ਆਪਣੇ ਨਾਲ ਹੀ ਲੈ ਜਾਇਓ। ਕਿੰਨਾ ਸੋਹਣਾ ਸੁਨੱਖਾ ਜਵਾਨ ਪੁੱਤ ਸੀ ਮੇਰਾ, ਜਿਹਨੂੰ ਖਾ ਗਈ ਏ ਤੇ ਬਦਲੇ ਵਿੱਚ ਕੀ ਦਿੱਤਾ? ਤਿੰਨ ਤਿੰਨ ਕੁੜੀਆਂ। ਕੌਣ ਇਹਦੀਆਂ ਜ਼ਿੰਮੇਵਾਰੀਆਂ ਦੀ ਗਠੜੀ ਨੂੰ ਪਾਲੇ ਤੇ ਵੱਡਾ ਕਰੇ ਤੇ ਫਿਰ ਇਹਨਾਂ ਦਾ ਵਿਆਹ ਵੀ ਕਰੇ ਤੇ ਲੱਖਾਂ ਦਾ ਦਾਜ ਵੀ ਦਵੇ? ਸਾਡੇ ਅੰਦਰ ਇੰਨੀ ਹਿੰਮਤ ਨਹੀਂ ਆ। ਆਪਣੀ ਧੀ ਨੂੰ ਤੇ ਉਹਦੀਆਂ ਕੁੜੀਆਂ ਨੂੰ ਇੱਥੇ ਲੈ ਜਾਓ, ਸਾਡੇ ਕੋਲ ਉਹਨਾਂ ਨੂੰ ਪਾਲਣ ਲਈ ਕੁਝ ਨਹੀਂ ਆ। ਹਰਨਾਮ ਕੌਰ ਹੈਰਾਨ ਰਹਿ ਗਈ। ਉਹਦੀ ਸਹਿਮੀ ਹੋਈ ਧੀ ਮੰਜੀ ਤੇ ਬੈਠੀ ਸੀ। ਉਹਦੀ ਸੱਸ ਨੇ ਉਹਨੂੰ ਪਹਿਲਾਂ ਹੀ ਸਭ ਕੁਝ ਕਹਿ ਦਿੱਤਾ ਸੀ। ਹਰਨਾਮ ਕੌਰ ਨੇ ਕੁਝ ਕਹਿਣਾ ਚਾਹਿਆ ਕਿ ਇਹ ਤੁਹਾਡੇ ਘਰ ਦੀਆਂ ਕੁੜੀਆਂ ਆ, ਇਸ ਘਰ ਵਿੱਚ ਇਹਨਾਂ ਦਾ ਵੀ ਹਿੱਸਾ ਆ, ਪਰ ਉਹਦੀ ਕੁੜਮਣੀ ਇੱਕ ਚਲਾਕ ਔਰਤ ਸੀ ਤੇ ਬਹੁਤ ਹੀ ਬਦਤਮੀਜ਼ ਵੀ। ਇਹਨਾਂ ਸਾਰਿਆਂ ਨੇ ਮਿਲ ਕੇ ਹਰਨਾਮ ਕੌਰ ਤੇ ਉਹਦੀ ਵਿਧਵਾ ਧੀ ਦੇ ਪਤੀ ਦੇ ਮਰਨ ਦੇ ਚੌਥੇ ਦਿਨ ਹੀ ਤਿੰਨਾਂ ਮਾਸੂਮ ਕੁੜੀਆਂ ਸਮੇਤ ਘਰੋਂ ਕੱਢ ਦਿੱਤਾ। ਹਰਨਾਮ ਕੌਰ ਧੀ ਨੂੰ ਲੈ ਕੇ ਬੱਸ ਵਿੱਚ ਆ ਬੈਠੀ ਤਾਂ ਉਹਨੂੰ ਇੱਕ ਹੋਰ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਬਸੰਤ ਵੀ ਆਪਣੀ ਮਾਂ ਨੂੰ ਲਗਾਤਾਰ ਗੱਲਾਂ ਸੁਣਾ ਰਿਹਾ ਸੀ। ਉਹਦਾ ਕਹਿਣਾ ਸੀ ਕਿ ਘਰ ਵਿੱਚ ਤਾਂ ਪਹਿਲਾਂ ਹੀ ਗਰੀਬੀ ਆ, ਜ਼ਿੰਮੇਵਾਰੀਆਂ ਦਾ ਬੋਝ ਆ। ਇਸ ਤਰ੍ਹਾਂ ਜੇ ਵਿਧਵਾ ਭੈਣ ਸਾਡੇ ਘਰ ਆ ਕੇ ਬਹਿ ਗਈ ਤਾਂ ਘਰ ਦਾ ਖਰਚ ਚਲਾਉਣਾ ਹੋਰ ਵੀ ਮੁਸ਼ਕਲ ਹੋ ਜਾਊਗਾ। ਹਰਨਾਮ ਕੌਰ ਨੇ ਉਹਨੂੰ ਰੱਬ ਦਾ ਵਾਸਤਾ ਦੇ ਕੇ ਚੁੱਪ ਤਾਂ ਕਰਵਾ ਦਿੱਤਾ, ਪਰ ਉਹ ਜਾਣਦੀ ਸੀ ਕਿ ਇਹ ਚੁੱਪ ਸਿਰਫ ਘਰ ਜਾਣ ਤੱਕ ਹੀ ਆ। ਬਸੰਤ ਬਚਪਨ ਤੋਂ ਹੀ ਬਦਤਮੀਜ਼ ਸੀ ਤੇ ਹੁਣ ਤਾਂ ਜਦੋਂ ਤੋਂ ਘਰ ਦੀ ਵਾਂਗਡੋਰ ਉਹਦੇ ਹੱਥ ਆ ਗਈ ਸੀ, ਉਹ ਵੈਸੇ ਹੀ ਕਿਸੇ ਨੂੰ ਕੁਝ ਨਹੀਂ ਸਮਝਦਾ ਸੀ। ਉਧਰ ਉਹਨੂੰ ਘਰੇ ਬੈਠੀ ਹੋਈ ਆਪਣੀ ਨੂੰਹ ਦਾ ਵੀ ਖਿਆਲ ਸੀ ਤੇ ਉਹਦਾ ਖਿਆਲ ਸੱਚ ਸਾਬਤ ਹੋਇਆ। ਜਿਵੇਂ ਹੀ ਉਹਨੇ ਆਪਣੀ ਧੀ ਦੇ ਨਾਲ ਘਰੇ ਕਦਮ ਰੱਖਿਆ ਤਾਂ ਸਾਹਮਣੇ ਖੜੀ ਉਹਦੀ ਨੂੰਹ ਚਿੜ ਗਈ।
ਲਓ, ਸਿਰਫ ਮਾਂ ਇਕੱਲੀ ਨਹੀਂ ਆਈ, ਬਲਕਿ ਇਹਨਾਂ ਮੁਸੀਬਤਾਂ ਨੂੰ ਵੀ ਨਾਲ ਲੈ ਕੇ ਆ ਗਈ ਆ। ਭਲਾ ਦੱਸੋ, ਆਪਣੀ ਰੋਟੀ ਪੂਰੀ ਨਹੀਂ ਹੁੰਦੀ, ਕੀ ਹੁਣ ਇਹਨਾਂ ਦੇ ਮੂੰਹ 'ਚ ਵੀ ਰੋਟੀ ਪਾਉਣੀ ਪਊਗੀ? ਭਲਾ ਕੋਈ ਲਾਰਡ ਗਵਰਨਰ ਆ ਬਸੰਤ, ਜਿਹੜਾ ਮਾਂ ਉਹਨਾਂ ਨੂੰ ਵੀ ਨਾਲ ਲੈ ਆਈ ਆ? ਹਰਨਾਮ ਕੌਰ ਦੀ ਨੂੰਹ ਨੇ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹਰਨਾਮ ਕੌਰ ਚੁੱਪਚਾਪ ਧੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਹਨੇ ਆਪਣੀ ਧੀ ਨੂੰ ਕਿਹਾ ਕਿ ਉਹ ਬਸੰਤ ਤੇ ਉਹਦੀ ਘਰਵਾਲੀ ਦੇ ਮੂੰਹ ਨਾ ਲੱਗੇ, ਪਰ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਇਵੇਂ ਕਿਵੇਂ ਸੰਭਵ ਸੀ? ਬਸੰਤ ਦੀ ਘਰਵਾਲੀ ਨੇ ਆਪਣੀ ਨਨਾਣ ਨੂੰ ਨੌਕਰਾਣੀ ਸਮਝ ਲਿਆ। ਉਹਨੇ ਸਾਰੇ ਕੰਮ ਉਹਦੇ ਤੇ ਹੀ ਛੱਡ ਦਿੱਤੇ ਤੇ ਖੁਦ ਸਾਰਾ ਦਿਨ ਮੰਜੀ ਤੋੜਦੀ ਰਹਿੰਦੀ, ਪਰ ਉਹਦੇ ਬਾਅਦ ਵੀ ਉਹਨੂੰ ਚੈਨ ਨਹੀਂ ਸੀ। ਉਹ ਆਉਂਦੇ ਜਾਂਦੇ ਉਹਨੂੰ ਤਾਨੇ ਦਿੰਦੀ ਰਹਿੰਦੀ ਕਿ ਉਹ ਉਹਨਾਂ ਉੱਤੇ ਬੋਝ ਬਣ ਕੇ ਬਹਿ ਗਈ ਆ। ਬਸੰਤ ਵੀ ਆਉਂਦੇ ਜਾਂਦੇ ਬਸ ਇਹੀ ਗੱਲ ਕਹਿੰਦਾ ਕਿ ਭੈਣ ਦੇ ਆਉਣ ਨਾਲ ਘਰ ਦੇ ਖਰਚ ਵੱਧ ਗਏ ਆ। ਹਰਨਾਮ ਕੌਰ ਇਹ ਸਭ ਕੁਝ ਵੇਖ ਰਹੀ ਸੀ, ਪਰ ਕੁਝ ਨਹੀਂ ਸੀ ਕਰ ਪਾਉਂਦੀ। ਉਹਦੀ ਧੀ ਦਿਨ ਰਾਤ ਰੋਂਦੀ ਰਹਿੰਦੀ। ਜਵਾਨੀ ਵਿੱਚ ਹੀ ਉਹਦੇ ਸਿਰ ਦੇ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ। ਹਰਨਾਮ ਕੌਰ ਨੇ ਰਿਸ਼ਤਾ ਵੇਖਣ ਦੀ ਕੋਸ਼ਿਸ਼ ਵੀ ਕੀਤੀ, ਪਰ ਇੱਕ ਤਾਂ ਗਰੀਬੀ ਤੇ ਦੂਜਾ ਤਿੰਨ ਤਿੰਨ ਕੁੜੀਆਂ ਦੇ ਨਾਲ ਹਰਨਾਮ ਕੌਰ ਦੀ ਧੀ ਦੇ ਲਈ ਕੋਈ ਵੀ ਚੰਗਾ ਮੁੰਡਾ ਨਾ ਮਿਲ ਸਕਿਆ। ਹੁਣ ਹਰਨਾਮ ਕੌਰ ਜਾਣਦੀ ਸੀ ਕਿ ਉਹਨੇ ਸਾਰੀ ਜ਼ਿੰਦਗੀ ਆਪਣੇ ਭਰਾ ਦੇ ਘਰ ਬਹਿ ਕੇ ਹੀ ਗੁਜ਼ਾਰਾ ਕਰਨਾ ਆ। ਇਹ ਗੱਲ ਉਹਨੂੰ ਅੰਦਰ ਹੀ ਅੰਦਰ ਖਾਈ ਜਾ ਰਹੀ ਸੀ, ਪਰ ਇਹਦਾ ਕੋਈ ਹੱਲ ਵੀ ਤਾਂ ਨਜ਼ਰ ਨਹੀਂ ਆ ਰਿਹਾ ਸੀ। ਇਹਨਾਂ ਸੋਚਾਂ ਨੇ ਹੀ ਉਹਨੂੰ ਅੰਦਰ ਹੀ ਅੰਦਰ ਖਾਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦੋਂ ਇੱਕ ਕੱਪ ਟੁੱਟਣ ਤੇ ਹਰਨਾਮ ਕੌਰ ਦੀ ਨੂੰਹ ਨੇ ਉਹਦੀ ਧੀ ਨੂੰ ਗੱਲਾਂ ਸੁਣਾਈਆਂ, ਇੱਥੋਂ ਤੱਕ ਕਿ ਆਪਣੀ ਜੁੱਤੀ ਵੀ ਲਾਹ ਕੇ ਉਹਨੂੰ ਮਾਰ ਦਿੱਤੀ। ਫਿਰ ਹਰਨਾਮ ਕੌਰ ਦਾ ਦਿਲ ਬੁਰੀ ਤਰ੍ਹਾਂ ਦੁਖੀ ਹੋ ਗਿਆ। ਇਹ ਸਭ ਕੁਝ ਵੇਖ ਕੇ ਉਹਨੂੰ ਆਪਣੇ ਦਿਲ ਵਿੱਚ ਦਰਦ ਜਿਹਾ ਮਹਿਸੂਸ ਹੋਣ ਲੱਗਾ। ਉਹ ਅਚਾਨਕ ਹੀ ਆਪਣੇ ਦਿਲ ਨੂੰ ਫੜ ਕੇ ਥੱਲੇ ਬਹਿ ਗਈ। ਮਾਂ ਦੀ ਹਾਲਤ ਵੇਖ ਕੇ ਉਹਦੀ ਧੀ ਦੌੜ ਕੇ ਉਹਦੇ ਕੋਲ ਆਈ, ਪਰ ਉਹਦੀ ਨੂੰਹ ਉਹਨੂੰ ਵੇਖ ਕੇ ਅੰਦਰ ਚਲੀ ਗਈ। ਹਰਨਾਮ ਕੌਰ ਦੀ ਧੀ ਉਹਨੂੰ ਜਿਵੇਂ ਕਿਵੇਂ ਲੈ ਕੇ ਕੋਲ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚ ਗਈ, ਜਿੱਥੇ ਉਹਨੂੰ ਪਤਾ ਲੱਗਿਆ ਕਿ ਹਰਨਾਮ ਕੌਰ ਨੂੰ ਦਿਲ ਦਾ ਦੌਰਾ ਪਿਆ ਆ। ਸਰਕਾਰੀ ਖਰਚ ਤੇ ਹਰਨਾਮ ਕੌਰ ਦਾ ਇਲਾਜ ਕੁਝ ਦਿਨ ਤੱਕ ਤਾਂ ਚੱਲਦਾ ਰਿਹਾ। ਇੰਨੇ ਦਿਨਾਂ ਵਿੱਚ ਬਸੰਤ ਸਿਰਫ ਇੱਕ ਵਾਰ ਹੀ ਆਇਆ ਤੇ ਫਿਰ ਕੰਮਕਾਜ ਦਾ ਬਹਾਨਾ ਲਾ ਕੇ ਦੁਬਾਰਾ ਉਹਨੇ ਹਸਪਤਾਲ ਆਉਣਾ ਜ਼ਰੂਰੀ ਨਾ ਸਮਝਿਆ। ਹਰਨਾਮ ਕੌਰ ਦੀ ਧੀ ਹੀ ਮਾਂ ਦਾ ਖਿਆਲ ਰੱਖਦੀ ਤੇ ਤਿੰਨ ਨਿੱਕੀਆਂ ਕੁੜੀਆਂ ਦੇ ਨਾਲ ਹਸਪਤਾਲ ਵਿੱਚ ਹੀ ਰਹਿੰਦੀ। ਕੁਝ ਦਿਨ ਬਾਅਦ ਹਰਨਾਮ ਕੌਰ ਥੋੜ੍ਹੀ ਠੀਕ ਹੋਈ ਤਾਂ ਹਸਪਤਾਲ ਤੋਂ ਉਹਨੂੰ ਛੁੱਟੀ ਮਿਲ ਗਈ ਤੇ ਉਹ ਆਪਣੀ ਧੀ ਦੇ ਨਾਲ ਘਰ ਆ ਗਈ। ਪਰ ਉਹਨੇ ਫੈਸਲਾ ਕਰ ਲਿਆ ਸੀ ਕਿ ਉਹਨੇ ਹੁਣ ਕੀ ਕਰਨਾ ਆ। ਜਿੰਨੇ ਦਿਨ ਹਸਪਤਾਲ ਰਹੀ, ਕਿਸੇ ਨੇ ਨਾ ਉਹਦੀ ਖਬਰ ਲਈ, ਨਾ ਹੀ ਉਹਦੀ ਧੀ ਦੀ। ਉਹਨੂੰ ਪਤਾ ਸੀ ਜਿਸ ਦਿਨ ਉਹਦੀਆਂ ਅੱਖਾਂ ਬੰਦ ਹੋ ਗਈਆਂ ਤਾਂ ਉਹਦੀ ਧੀ ਦੇ ਉੱਤੇ ਕਿੱਡੀ ਵੱਡੀ ਮੁਸੀਬਤ ਆ ਜਾਊਗੀ। ਉਹ ਮਰਨ ਤੋਂ ਪਹਿਲਾਂ ਆਪਣੀ ਵਿਧਵਾ ਧੀ ਦਾ ਕੋਈ ਨਾ ਕੋਈ ਪ੍ਰਬੰਧ ਕਰ ਦੇਣਾ ਚਾਹੁੰਦੀ ਸੀ।
ਪਰ ਉਹਦੇ ਹੱਥ ਵਿੱਚ ਕੁਝ ਨਹੀਂ ਸੀ। ਜੇ ਕੁਝ ਸੀ ਤਾਂ ਉਹ ਸਿਰਫ ਇੱਕ ਮਕਾਨ ਹੀ ਸੀ, ਜਿਹੜਾ ਉਹਦੇ ਪਤੀ ਨੇ ਮਰਨ ਤੋਂ ਪਹਿਲਾਂ ਉਹਦੇ ਨਾਮ ਕੀਤਾ ਹੋਇਆ ਸੀ। ਪਰ ਉਹ ਜਾਣਦੀ ਸੀ ਕਿ ਬਸੰਤ ਕਿਸੇ ਵੀ ਹਾਲ ਵਿੱਚ ਇਹ ਘਰ ਆਪਣੀ ਭੈਣ ਦੇ ਨਾਂ ਨਹੀਂ ਹੋਣ ਦੇਵੇਗਾ। ਉਹਨੇ ਜੋ ਕੁਝ ਵੀ ਕਰਨਾ ਸੀ, ਚੋਰੀ ਹੀ ਕਰਨਾ ਸੀ। ਇੱਕ ਦਿਨ ਸਵੇਰੇ ਜਦੋਂ ਬਸੰਤ ਘਰੋਂ ਨਿਕਲਿਆ ਤਾਂ ਹਰਨਾਮ ਕੌਰ ਨੇ ਘਰ ਦੇ ਕਾਗਜ਼ ਲੁਕਾ ਲਏ ਤੇ ਘਰੋਂ ਨਿਕਲ ਗਈ। ਉਹਨੇ ਕਿਸੇ ਨੂੰ ਕੁਝ ਨਾ ਦੱਸਿਆ। ਉਹ ਸਿੱਧਾ ਵਕੀਲ ਦੇ ਘਰ ਚਲੀ ਗਈ। ਕੁਝ ਹੀ ਦੇਰ ਬਾਅਦ ਉਹਨੇ ਜ਼ਮੀਨ ਦੇ ਕਾਗਜ਼ ਆਪਣੀ ਧੀ ਦੇ ਨਾਮ ਕਰਵਾ ਦਿੱਤੇ। ਵਕੀਲ ਨੇ ਸਾਰੀ ਕਾਗਜ਼ੀ ਕਾਰਵਾਈ ਪੂਰੀ ਕਰ ਦਿੱਤੀ ਤੇ ਫਾਈਲ ਬਣਾ ਕੇ ਉਹਦੇ ਹੱਥ ਵਿੱਚ ਦੇ ਦਿੱਤੀ, ਜਿਹਦੇ ਅਨੁਸਾਰ ਹੁਣ ਉਹ ਘਰ ਹਰਨਾਮ ਕੌਰ ਦੀ ਧੀ ਦਾ ਸੀ। ਹਰਨਾਮ ਕੌਰ ਨੇ ਫਾਈਲ ਚੁੱਕੀ ਤੇ ਆਪਣੀ ਚਾਦਰ ਵਿੱਚ ਚੰਗੀ ਤਰ੍ਹਾਂ ਲੁਕਾ ਲਈ। ਇਸ ਪੂਰੇ ਕੰਮ ਵਿੱਚ ਉਹਨੂੰ ਕਾਫੀ ਦੇਰ ਲੱਗ ਗਈ। ਵਕੀਲ ਉਹਨਾਂ ਦਾ ਪੁਰਾਣਾ ਜਾਣਨ ਵਾਲਾ ਸੀ, ਇਸੇ ਲਈ ਸਾਰਾ ਕੰਮ ਛੇਤੀ ਹੋ ਗਿਆ, ਨਹੀਂ ਤਾਂ ਆਮ ਤੌਰ ਤੇ ਇਹੋ ਜਿਹੇ ਕੰਮਾਂ ਵਿੱਚ ਤਾਂ ਮਹੀਨੇ ਲੱਗ ਜਾਂਦੇ ਆ। ਹਰਨਾਮ ਕੌਰ ਕਾਗਜ਼ ਲੈ ਕੇ ਜਿਸ ਵੇਲੇ ਘਰ ਪਹੁੰਚੀ, ਉਦੋਂ ਹਨੇਰਾ ਹੋਣ ਲੱਗਾ ਸੀ। ਘਰ ਆਉਂਦਿਆਂ ਹੀ ਹੈਰਾਨ ਹੋ ਗਈ। ਘਰ ਦੇ ਵਿਹੜੇ ਵਿੱਚ ਕਾਫੀ ਲੋਕ ਇਕੱਠੇ ਹੋਏ ਸੀ, ਬੱਚੇ ਖੇਡਦੇ ਫਿਰ ਰਹੇ ਸੀ ਤੇ ਕਈ ਤਰ੍ਹਾਂ ਦਾ ਭੋਜਨ ਪੱਕਣ ਦੀ ਖੁਸ਼ਬੂ ਆ ਰਹੀ ਸੀ। ਹਰਨਾਮ ਕੌਰ ਹੈਰਾਨ ਹੋਈ ਖੜੀ ਸੀ ਕਿ ਕੱਲ੍ਹ ਤਾਂ ਬਸੰਤ ਘਰੇ ਰੌਲਾ ਪਾ ਰਿਹਾ ਸੀ ਕਿ ਰੋਟੀ ਦੇ ਵੀ ਲਾਲੇ ਪੈ ਗਏ ਆ, ਤਾਂ ਫਿਰ ਅੱਜ ਤਰ੍ਹਾਂ ਤਰ੍ਹਾਂ ਦੇ ਪਕਵਾਨ ਕਿਵੇਂ ਬਣ ਰਹੇ ਆ ਤੇ ਉਹ ਵੀ ਕਿਸ ਲਈ? ਉਦੋਂ ਹੀ ਹਰਨਾਮ ਕੌਰ ਦੀ ਨਜ਼ਰ ਵਿਹੜੇ ਵਿੱਚ ਖੇਡਦੇ ਬੱਚਿਆਂ ਤੇ ਪਈ ਤਾਂ ਉਹਨੂੰ ਸਮਝ ਆਇਆ ਕਿ ਘਰੇ ਕੌਣ ਆਇਆ। ਉਹਦੀ ਨੂੰਹ ਦੇ ਪੇਕੇ ਆਏ ਸੀ। ਸਾਰੀਆਂ ਭੈਣਾਂ ਆਪਣੇ ਬੱਚਿਆਂ ਤੇ ਘਰ ਵਾਲਿਆਂ ਦੇ ਨਾਲ ਆਈਆਂ ਹੋਈਆਂ ਸੀ। ਹਰਨਾਮ ਕੌਰ ਨੂੰ ਅਫਸੋਸ ਹੋਇਆ, ਅੱਜ ਸਾਰਾ ਦਿਨ ਉਹਦੀ ਧੀ ਨੂੰ ਜਾਨਵਰਾਂ ਵਾਂਗ ਕੰਮ ਕਰਨਾ ਪਿਆ ਹੋਊਗਾ। ਘਰ ਦੀ ਹਾਲਤ ਬਹੁਤ ਹੀ ਖਰਾਬ ਹੋ ਗਈ ਸੀ। ਹਰਨਾਮ ਕੌਰ ਨੇ ਫਾਈਲ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਤੇਜ਼ੀ ਨਾਲ ਕਮਰੇ ਵੱਲ ਚਲੀ ਗਈ। ਜਦੋਂ ਘਰੇ ਆਏ ਮਹਿਮਾਨਾਂ ਦੀ ਨਜ਼ਰ ਉਹਨਾਂ ਤੇ ਪਈ ਤਾਂ ਉਹਨਾਂ ਨੇ ਹਰਨਾਮ ਕੌਰ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਪਰ ਕੁਝ ਨੇ ਤਾਂ ਉਹਨੂੰ ਬੁਲਾਉਣ ਦੀ ਵੀ ਜ਼ਰੂਰਤ ਨਾ ਸਮਝੀ। ਹਰਨਾਮ ਕੌਰ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਕਾਗਜ਼ ਵਾਲੀ ਫਾਈਲ ਅੰਦਰ ਕਮਰੇ ਵਿੱਚ ਪਹੁੰਚਾ ਦੇਵੇ, ਪਰ ਇਸ ਤੋਂ ਪਹਿਲਾਂ ਕਿ ਉਹ ਕਮਰੇ ਤੱਕ ਪਹੁੰਚਦੀ, ਅਚਾਨਕ ਰੁਕ ਗਈ। ਰਸੋਈ ਵਿੱਚ ਸਾਹਮਣੇ ਹੀ ਮੰਜੀ ਤੇ ਉਹਦੀ ਨੂੰਹ ਦਾ ਭਰਾ ਬੈਠਾ ਸੀ, ਜਿਹੜਾ ਮਾਨਸਿਕ ਰੂਪ ਵਿੱਚ ਠੀਕ ਨਹੀਂ ਸੀ, ਜਿਹਨੂੰ ਸ਼ਾਇਦ ਜ਼ਬਰਦਸਤੀ ਚਿੱਟੇ ਰੰਗ ਦਾ ਪਜਾਮਾ ਕੁੜਤਾ ਪਵਾ ਕੇ ਉੱਥੇ ਬਿਠਾਇਆ ਗਿਆ ਸੀ। ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਹਰਨਾਮ ਕੌਰ ਦੀ ਨੂੰਹ ਅੰਦਰੋਂ ਆਪਣੀ ਨਨਾਣ ਨੂੰ ਫੜ ਕੇ ਬਾਹਰ ਲਿਆ ਰਹੀ ਸੀ ਤੇ ਉਹਦੇ ਸਿਰ ਉੱਤੇ ਲਾਲ ਰੰਗ ਦਾ ਦੁਪੱਟਾ ਦਿੱਤਾ ਹੋਇਆ ਸੀ। ਹਰਨਾਮ ਕੌਰ ਦੇ ਉੱਤੇ ਵਾਲੇ ਸਾਹ ਉੱਤੇ ਤੇ ਥੱਲੇ ਵਾਲੇ ਸਾਹ ਥੱਲੇ ਹੀ ਰਹਿ ਗਏ। ਉਦੋਂ ਹੀ ਉਹਦੀ ਬਹੂ ਦੀ ਭੈਣ ਹਰਨਾਮ ਕੌਰ ਨਾਲ ਆ ਕੇ ਟਕਰਾ ਗਈ ਤੇ ਕਹਿਣ ਲੱਗੀ, ਵਧਾਈਆਂ ਹੋਣ ਮਾਸੀ ਜੀ, ਸਾਡੀ ਭੈਣ ਨੇ ਤੁਹਾਡੇ ਘਰ ਦਾ ਬੋਝ ਆਪਣੇ ਸਿਰ ਤੇ ਲੈ ਲਿਆ ਆ। ਅਸੀਂ ਆਪਣੇ ਭਰਾ ਨਾਲ ਤੁਹਾਡੀ ਕੁੜੀ ਦਾ ਵਿਆਹ ਕਰ ਰਹੇ ਹਾਂ ਤਾਂ ਕਿ ਇਸ ਵਿਧਵਾ ਵਿਚਾਰੀ ਨੂੰ ਥੋੜ੍ਹਾ ਜਿਹਾ ਆਰਾਮ ਮਿਲ ਜਾਵੇ। ਹਰਨਾਮ ਕੌਰ ਦੇ ਸਿਰ ਤੇ ਤਾਂ ਜਿਵੇਂ ਅਸਮਾਨ ਹੀ ਟੁੱਟ ਪਿਆ ਹੋਵੇ।
ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਦੀ ਬਹੂ ਦਾ ਭਰਾ ਕਿਸੇ ਕੰਮ ਦਾ ਨਹੀਂ, ਉਹ ਆਪਣੇ ਹੋਸ਼ ਵਿੱਚ ਹੀ ਨਹੀਂ ਰਹਿੰਦਾ, ਵਿਆਹ ਵਰਗੀ ਜ਼ਿੰਮੇਵਾਰੀ ਕਿੱਥੋਂ ਨਿਭਾ ਲੂਗਾ? ਇਸ ਵਕਤ ਵੀ ਉਹਦੇ ਮੂੰਹ ਵਿੱਚੋਂ ਲਾਲਾਂ ਨਿਕਲ ਰਹੀਆਂ ਸੀ। ਹਰਨਾਮ ਕੌਰ ਤੁਰੰਤ ਅੱਗੇ ਵਧੀ ਤੇ ਉਹਨੇ ਆਪਣੀ ਬਹੂ ਨੂੰ ਜ਼ੋਰ ਨਾਲ ਧੱਕਾ ਦਿੰਦੇ ਹੋਏ ਆਪਣੀ ਧੀ ਤੋਂ ਦੂਰ ਕਰ ਦਿੱਤਾ। ਸਾਰੇ ਘਰ ਵਿੱਚ ਇੱਕ ਸੰਨਾਟਾ ਜਿਹਾ ਛਾ ਗਿਆ। ਇਹ ਕੀ ਕਰ ਰਹੀ ਆ ਮਾਂ? ਆਖਿਰ ਤੁਹਾਨੂੰ ਕੀ ਪਰੇਸ਼ਾਨੀ ਆ? ਮੈਨੂੰ ਪਤਾ ਸੀ ਤੁਹਾਡੇ ਆਉਣ ਤੋਂ ਪਹਿਲਾਂ ਇਹ ਕੰਮ ਨਾ ਹੋਇਆ ਤਾਂ ਤੁਸੀਂ ਜ਼ਰੂਰ ਵਿੱਚ ਰੋੜੇ ਬਣੋਗੇ। ਇਸ ਮੁਸੀਬਤ ਨੂੰ ਇੱਥੇ ਰੱਖ ਕੇ ਕੀ ਤੁਸੀਂ ਇਹਦਾ ਅਚਾਰ ਪਾਉਣਾ ਆ? ਜੇ ਇਹਦਾ ਵਿਆਹ ਹੋ ਰਿਹਾ ਆ ਤਾਂ ਰੱਬ ਦਾ ਸ਼ੁਕਰ ਕਰੋ, ਕਮ ਸੇ ਕਮ ਇਹਨੂੰ ਛੱਤ ਤਾਂ ਮਿਲ ਰਹੀ ਆ ਨਾ। ਬਸੰਤ ਵੀ ਅੰਦਰੋਂ ਗੁੱਸੇ ਵਿੱਚ ਰੌਲਾ ਪਾਉਂਦਾ ਹੋਇਆ ਬਾਹਰ ਨਿਕਲਿਆ। ਹਰਨਾਮ ਕੌਰ ਦਾ ਦਿਲ ਕੀਤਾ ਕਿ ਆਪਣੇ ਮੁੰਡੇ ਦੇ ਮੂੰਹ ਤੇ ਇੱਕ ਜ਼ੋਰ ਨਾਲ ਥੱਪੜ ਮਾਰੇ, ਜਿਹੜਾ ਆਪਣੀ ਭੈਣ ਨੂੰ ਮੁਸੀਬਤ ਤੇ ਬੋਝ ਕਹਿ ਰਿਹਾ ਸੀ। ਉਹਦੀ ਧੀ ਫੁੱਟ-ਫੁੱਟ ਕੇ ਰੋ ਰਹੀ ਸੀ। ਹਰਨਾਮ ਕੌਰ ਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਇੱਕਦਮ ਮੁੜ ਕੇ ਉੱਚੀ ਆਵਾਜ਼ ਵਿੱਚ ਬੋਲੀ, ਤੁਹਾਨੂੰ ਕਿਸੇ ਨੂੰ ਵੀ ਇਹਦੀ ਛੱਤ ਦੀ ਚਿੰਤਾ ਕਰਨ ਦੀ ਲੋੜ ਨਹੀਂ ਆ। ਇਹਦੀ ਮਾਂ ਜਿਉਂਦਾ ਆ ਤੇ ਮੈਂ ਇਹਦਾ ਪ੍ਰਬੰਧ ਕਰ ਦਿੱਤਾ ਆ। ਇਸ ਘਰ ਵਿੱਚੋਂ ਹੁਣ ਇਹਨੂੰ ਕੋਈ ਨਹੀਂ ਬਾਹਰ ਕੱਢ ਸਕਦਾ, ਕਿਉਂਕਿ ਮੈਂ ਇਹ ਘਰ ਆਪਣੀ ਧੀ ਦੇ ਨਾਂ ਕਰ ਦਿੱਤਾ ਆ। ਹਰਨਾਮ ਕੌਰ ਦੀ ਗੱਲ ਸੁਣਦਿਆਂ ਹੀ ਸਾਰਿਆਂ ਨੂੰ ਸੱਪ ਸੁੰਘ ਗਿਆ। ਸਾਰਿਆਂ ਤੋਂ ਬੁਰੀ ਹਾਲਤ ਤਾਂ ਬਸੰਤ ਦੀ ਸੀ। ਉਹ ਲੜਖੜਾਉਂਦੇ ਹੋਏ ਕਦਮਾਂ ਨਾਲ ਅੱਗੇ ਵਧਿਆ। ਇਹ ਕੀ ਕਹਿ ਰਹੀ ਆ ਤੂੰ? ਬਸੰਤ ਨੇ ਮਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਛਾਤੀ ਨਾਲ ਲਾਈ ਹੋਈ ਫਾਈਲ ਇੱਕਦਮ ਬਸੰਤ ਦੇ ਸਾਹਮਣੇ ਕਰ ਦਿੱਤੀ। ਮੈਂ ਝੂਠ ਨਹੀਂ ਕਹਿ ਰਹੀ, ਅੱਜ ਹੀ ਮੈਂ ਇਸ ਘਰ ਦੇ ਕਾਗਜ਼ ਆਪਣੀ ਧੀ ਦੇ ਨਾਂ ਕਰ ਦਿੱਤੇ ਆ। ਹੁਣ ਇਹ ਘਰ ਮੇਰੀ ਧੀ ਦਾ ਤੇ ਤੇਰੀ ਭੈਣ ਦਾ ਆ, ਜਿਹਨੂੰ ਤੂੰ ਹਰ ਵਕਤ ਤਾਨੇ ਦਿੰਦਾ ਸੀ ਕਿ ਉਹ ਇੱਥੋਂ ਨਿਕਲ ਜਾਵੇ। ਹੁਣ ਤੂੰ ਇਹਦੀਆਂ ਮਿੰਨਤਾਂ ਕਰ ਕਿ ਉਹ ਤੈਨੂੰ ਇੱਥੇ ਰੱਖੇ। ਹਰਨਾਮ ਕੌਰ ਨੇ ਬੜੇ ਹੀ ਦੁੱਖ ਨਾਲ ਕਿਹਾ। ਬਸੰਤ ਨੇ ਕੰਬਦੇ ਹੱਥਾਂ ਨਾਲ ਫਾਈਲ ਚੁੱਕੀ ਤੇ ਉਹਨੂੰ ਪੜ੍ਹਦਿਆਂ ਹੀ ਉਹਦੇ ਚਿਹਰੇ ਦਾ ਰੰਗ ਬਦਲ ਗਿਆ। ਸਾਰੇ ਆਪਸ ਵਿੱਚ ਗੱਲਾਂ ਕਰਨ ਲੱਗੇ ਸੀ। ਹਰਨਾਮ ਕੌਰ ਖੁਸ਼ ਸੀ ਕਿ ਉਹਨੇ ਆਪਣੀ ਧੀ ਨੂੰ ਬਚਾ ਲਿਆ, ਪਰ ਇਹ ਉਹਨਾਂ ਦੀ ਭੁੱਲ ਸੀ। ਅਚਾਨਕ ਹੀ ਬਸੰਤ ਨੇ ਹੱਥ ਵਿੱਚ ਫੜੀ ਹੋਈ ਫਾਈਲ ਨੂੰ ਜ਼ੋਰ ਨਾਲ ਜ਼ਮੀਨ ਤੇ ਸੁੱਟਿਆ ਤੇ ਗੁੱਸੇ ਨਾਲ ਬੋਲਿਆ, ਮੈਂ ਨਹੀਂ ਮੰਨਦਾ ਇਹਨਾਂ ਪੇਪਰਾਂ ਨੂੰ ਤੇ ਨਾ ਹੀ ਮੈਂ ਇਹ ਮੰਨਦਾ ਆ ਕਿ ਇਸ ਘਰ ਵਿੱਚ ਭੈਣ ਦਾ ਕੋਈ ਹਿੱਸਾ ਆ। ਜੇ ਤੁਸੀਂ ਹੁਣੇ ਹੀ ਇਸੇ ਵਕਤ ਇਹ ਘਰ ਇਹਦੇ ਕੋਲੋਂ ਵਾਪਸ ਨਾ ਲਿਆ ਤਾਂ ਮੈਂ ਤੁਹਾਨੂੰ ਜਾਨੋਂ ਮਾਰ ਦੇਵਾਂਗਾ ਤੇ ਨਾਲ ਇਹਨੂੰ ਵੀ। ਬਸੰਤ ਦੇ ਮੂੰਹੋਂ ਗਾਲਾਂ ਨਿਕਲਣੀਆਂ ਸ਼ੁਰੂ ਹੋਈਆਂ ਤਾਂ ਉਹ ਰੁਕਣੀਆਂ ਮੁਸ਼ਕਲ ਹੋ ਗਈਆਂ। ਬਸੰਤ ਦੀ ਘਰਵਾਲੀ ਵੱਧ ਚੜ੍ਹ ਕੇ ਉਹਦਾ ਸਾਥ ਦੇ ਰਹੀ ਸੀ ਤੇ ਦੋਵਾਂ ਮਾਂ ਧੀਆਂ ਨਾਲ ਲੜ ਰਹੀ ਸੀ। ਉਹਨੇ ਬਸੰਤ ਦਾ ਗੁੱਸਾ ਇੰਨਾ ਵਧਾ ਦਿੱਤਾ ਕਿ ਅਚਾਨਕ ਉਹ ਅੱਗੇ ਵਧਿਆ ਤੇ ਕਮਰੇ ਵਿੱਚ ਰੱਖਿਆ ਹੋਇਆ ਸੋਟਾ ਫੜ ਕੇ ਲੈ ਆਇਆ ਤੇ ਸਿੱਧਾ ਆਪਣੀ ਮਾਂ ਵੱਲ ਵਧਿਆ।
ਇਸ ਤੋਂ ਪਹਿਲਾਂ ਕਿ ਕੋਈ ਉਹਨੂੰ ਰੋਕਦਾ ਜਾਂ ਹਰਨਾਮ ਕੌਰ ਆਪਣਾ ਬਚਾਅ ਕਰਦੀ, ਉਹਨੇ ਉਹ ਸੋਟਾ ਅੱਗੇ ਵਧ ਕੇ ਹਰਨਾਮ ਕੌਰ ਦੇ ਲੱਕ ਵਿੱਚ ਦੇ ਮਾਰਿਆ। ਹਰਨਾਮ ਕੌਰ ਹੁਣ ਬਜ਼ੁਰਗ ਹੋ ਗਈ ਸੀ। ਉਹ ਬਹੁਤ ਹੀ ਕਮਜ਼ੋਰ ਸੀ। ਡੰਡਾ ਵੱਜਣ ਦੀ ਦੇਰ ਸੀ ਕਿ ਉਹਦੇ ਚੂਲੇ ਦੀ ਹੱਡੀ ਟੁੱਟ ਗਈ। ਉਹ ਉੱਥੇ ਹੀ ਜ਼ਮੀਨ ਤੇ ਡਿੱਗ ਪਈ। ਉਹ ਚੀਕਾਂ ਮਾਰਨ ਲੱਗੀ, ਪਰ ਬਸੰਤ ਸੀ ਕਿ ਉਹਦਾ ਗੁੱਸਾ ਅਜੇ ਤੱਕ ਖਤਮ ਨਹੀਂ ਹੋਇਆ ਸੀ ਤੇ ਹੁਣ ਉਹ ਆਪਣੀ ਵਿਧਵਾ ਭੈਣ ਵੱਲ ਵਧਿਆ। ਉਹ ਡੰਡਾ ਹੱਥ ਵਿੱਚ ਫੜੇ ਹੋਏ ਚੀਕਦਾ ਹੋਇਆ ਕਹਿ ਰਿਹਾ ਸੀ ਕਿ ਹੁਣ ਇਸੇ ਵੇਲੇ ਇਹ ਘਰ ਮੈਨੂੰ ਵਾਪਸ ਕੀਤਾ ਜਾਵੇ, ਨਹੀਂ ਤਾਂ ਮੈਂ ਤੈਨੂੰ ਵੀ ਜਾਨ ਤੋਂ ਮਾਰ ਦਊਂਗਾ ਤੇ ਤੇਰੀਆਂ ਤਿੰਨਾਂ ਕੁੜੀਆਂ ਨੂੰ ਵੀ ਮਾਰ ਦਊਂਗਾ। ਉਹਨੇ ਅੱਗੇ ਵਧ ਕੇ ਆਪਣੀ ਧੀ ਭੈਣ ਦੀ ਨਿੱਕੀ ਕੁੜੀ ਨੂੰ ਫੜ ਲਿਆ ਤਾਂ ਉਹਦੀ ਭੈਣ ਦੇ ਜਾਨ ਤੇ ਬਣ ਆਈ। ਉਹਨੇ ਜਲਦੀ ਨਾਲ ਕਾਗਜ਼ ਚੁੱਕੇ ਤੇ ਬਸੰਤ ਨੂੰ ਵਾਪਸ ਕਰ ਦਿੱਤੇ ਤੇ ਉਸ ਨੂੰ ਕਿਹਾ ਕਿ ਜਿੱਥੇ ਸਾਈਨ ਕਰਾਉਣੇ ਆ ਕਰਵਾ ਲੈ, ਉਹ ਇਹ ਘਰ ਬਸੰਤ ਦੇ ਨਾਂ ਕਰਦੀ ਆ। ਬਸੰਤ ਨੇ ਡੰਡਾ ਸੁੱਟ ਦਿੱਤਾ ਤੇ ਉਸੇ ਵੇਲੇ ਦੌੜਦਾ ਹੋਇਆ ਘਰੋਂ ਬਾਹਰ ਨਿਕਲ ਗਿਆ। ਥੋੜ੍ਹੀ ਦੇਰ ਬਾਅਦ ਉਹ ਵਕੀਲ ਨੂੰ ਲੈ ਕੇ ਘਰ ਵਾਪਸ ਆ ਗਿਆ। ਹਰਨਾਮ ਕੌਰ ਨੂੰ ਉਹਦੀ ਧੀ ਨੇ ਚੁੱਕ ਕੇ ਮੰਜੀ ਤੇ ਪਾਇਆ ਸੀ, ਪਰ ਹਰਨਾਮ ਕੌਰ ਦੇ ਬਹੁਤ ਹੀ ਜ਼ਿਆਦਾ ਦਰਦ ਹੋ ਰਹੀ ਸੀ। ਉਹਦੇ ਚੂਲੇ ਦੀ ਹੱਡੀ ਟੁੱਟ ਚੁੱਕੀ ਸੀ ਤੇ ਉਹ ਬੁਰੀ ਤਰ੍ਹਾਂ ਤੜਫ ਰਹੀ ਸੀ ਤੇ ਉਹਦੇ ਕੋਲੋਂ ਹਿੱਲਿਆ ਵੀ ਨਹੀਂ ਜਾ ਰਿਹਾ ਸੀ। ਪਰ ਬਸੰਤ ਨੇ ਇਹਨਾਂ ਦੋਵਾਂ ਮਾਵਾਂ ਧੀਆਂ ਦੀ ਜਾਨ ਉਸ ਵੇਲੇ ਛੱਡੀ ਜਦੋਂ ਉਹਨੇ ਇੱਕ ਸਾਫ਼ ਕਾਗਜ਼ ਤੇ ਆਪਣੀ ਭੈਣ ਦਾ ਅੰਗੂਠਾ ਲਗਵਾ ਲਿਆ ਤੇ ਵਕੀਲ ਨੂੰ ਕਹਿ ਦਿੱਤਾ ਕਿ ਛੇਤੀ ਹੀ ਉਹ ਇਹੋ ਜਿਹੇ ਪੇਪਰ ਬਣਵਾ ਲਵੇ ਜਿਹਦੀ ਮਦਦ ਨਾਲ ਮਾਂ ਦੀ ਸਾਰੀ ਜਾਇਦਾਦ ਸਿਰਫ ਬਸੰਤ ਦੇ ਨਾਂ ਹੋ ਜਾਵੇ ਤੇ ਉਹਦੀ ਭੈਣ ਜਾਂ ਉਹਦੇ ਬੱਚਿਆਂ ਦਾ ਜਾਇਦਾਦ ਤੇ ਕੋਈ ਹਿੱਸਾ ਨਾ ਰਹੇ। ਬਸੰਤ ਚੀਕਦਾ ਚਿੱਲਾਉਂਦਾ ਘਰੋਂ ਬਾਹਰ ਨਿਕਲ ਗਿਆ ਤਾਂ ਉਹਦੀ ਘਰਵਾਲੀ ਆ ਧਮਕੀ। ਉਹ ਹੁਣ ਤੱਕ ਰੌਲਾ ਪਾ ਰਹੀ ਸੀ। ਜਦੋਂ ਤੱਕ ਉਹਨੇ ਹਰਨਾਮ ਕੌਰ ਤੇ ਉਹਦੀ ਧੀ ਨੂੰ ਮਜਬੂਰ ਨਹੀਂ ਕਰ ਦਿੱਤਾ ਕਿ ਉਹ ਆਪਣਾ ਸਮਾਨ ਬੰਨ੍ਹ ਕੇ ਘਰੋਂ ਕਿਤੇ ਦੂਰ ਨਿਕਲ ਜਾਣ। ਹਰਨਾਮ ਕੌਰ ਦੀ ਧੀ ਨੇ ਆਪਣੇ ਕੁਝ ਕੱਪੜੇ ਤੇ ਆਪਣੀ ਮਾਂ ਦਾ ਸਮਾਨ ਇੱਕ ਗਠੜੀ ਵਿੱਚ ਬੰਨ੍ਹਿਆ ਤੇ ਨਾਲ ਵਾਲੇ ਘਰੋਂ ਰਕਸ਼ੇ ਵਾਲੇ ਨੂੰ ਬੁਲਾ ਲਿਆ। ਉਹਨੇ ਦਰਦ ਨਾਲ ਤੜਫਦੀ ਹੋਈ ਮਾਂ ਨੂੰ ਰਕਸ਼ੇ ਵਿੱਚ ਪਾਇਆ ਤੇ ਕੋਲ ਦੇ ਸਰਕਾਰੀ ਹਸਪਤਾਲ ਵਿੱਚ ਲੈ ਗਈ। ਹਸਪਤਾਲ ਵਾਲਿਆਂ ਨੇ ਟੁੱਟੇ ਹੋਏ ਚੂਲੇ ਨੂੰ ਵੇਖਿਆ, ਜਿਹੜਾ ਬਹੁਤ ਹੀ ਬੁਰੀ ਹਾਲਤ ਵਿੱਚ ਸੀ। ਹਸਪਤਾਲ ਵਿੱਚ ਪਹਿਲਾਂ ਹੀ ਮਰੀਜ਼ਾਂ ਦੀ ਲਾਈਨ ਲੱਗੀ ਹੋਈ ਸੀ, ਇਸ ਲਈ ਡਾਕਟਰਾਂ ਨੇ ਆਪਰੇਸ਼ਨ ਦੇ ਲਈ ਤਰੀਕ ਦੇ ਦਿੱਤੀ। ਪਰ ਹਰਨਾਮ ਕੌਰ ਤੇ ਉਹਦੀ ਧੀ ਦੇ ਹੋਸ਼ ਉੱਡ ਗਏ, ਕਿਉਂਕਿ ਦਿੱਤੀ ਜਾਣ ਵਾਲੀ ਤਰੀਕ ਆਉਣ ਵਿੱਚ ਹਜੇ ਪੂਰਾ ਇੱਕ ਮਹੀਨਾ ਬਾਕੀ ਸੀ। ਇਸ ਇੱਕ ਮਹੀਨੇ ਦੇ ਵਕਤ ਵਿੱਚ ਪਤਾ ਨਹੀਂ ਹਰਨਾਮ ਕੌਰ ਜਿੰਦਾ ਬਚਦੀ ਜਾਂ ਨਹੀਂ, ਇਹ ਕਹਿਣਾ ਮੁਸ਼ਕਲ ਸੀ। ਹਰਨਾਮ ਕੌਰ ਦੀ ਧੀ ਆਪਣੀ ਮਾਂ ਨੂੰ ਹਸਪਤਾਲ ਵਿੱਚੋਂ ਵਾਪਸ ਲੈ ਆਈ। ਹੁਣ ਉਹਨਾਂ ਦੇ ਕੋਲ ਨਾ ਤਾਂ ਰਹਿਣ ਦਾ ਕੋਈ ਟਿਕਾਣਾ ਸੀ ਤੇ ਨਾ ਹੀ ਕੋਈ ਹੋਰ ਜਗ੍ਹਾ। ਰਕਸ਼ੇ ਵਾਲੇ ਨੇ ਉਹਨਾਂ ਉੱਤੇ ਥੋੜ੍ਹਾ ਜਿਹਾ ਤਰਸ ਕੀਤਾ ਤੇ ਉਹਨਾਂ ਨੂੰ ਇੱਕ ਬਸਤੀ ਦੇ ਨੇੜੇ ਬਾਹਰ ਖੁੱਲ੍ਹੀ ਜਗ੍ਹਾ ਵਿੱਚ ਉਤਾਰ ਦਿੱਤਾ, ਜਿੱਥੇ ਵਣਜਾਰਿਆਂ ਦੀਆਂ ਝੌਂਪੜੀਆਂ ਬਣੀਆਂ ਹੋਈਆਂ ਸੀ।
ਵਣਜਾਰੇ ਤਾਂ ਉੱਥੋਂ ਜਾ ਚੁੱਕੇ ਸੀ, ਪਰ ਉਹਨਾਂ ਦੀਆਂ ਝੌਂਪੜੀਆਂ ਹਜੇ ਤੱਕ ਉੱਥੇ ਹੀ ਸੀ। ਰਿਕਸ਼ੇ ਵਾਲਾ ਚਲਾ ਗਿਆ ਤਾਂ ਹਰਨਾਮ ਕੌਰ ਨੇ ਆਪਣੀ ਧੀ ਨੂੰ ਕਿਹਾ ਕਿ ਉਹ ਇਹਨਾਂ ਵਿੱਚੋਂ ਇੱਕ ਝੌਂਪੜੀ ਵਿੱਚ ਆਪਣਾ ਸਮਾਨ ਰੱਖ ਲਵੇ ਤਾਂ ਕਿ ਉਹਨਾਂ ਦੇ ਸਿਰ ਤੇ ਛੱਤ ਤਾਂ ਹੋਵੇ। ਖਾਣ ਪੀਣ ਦਾ ਇੰਤਜ਼ਾਮ ਵੀ ਕਿਤੇ ਨਹੀਂ ਸੀ। ਉਹਨਾਂ ਦੀ ਧੀ ਨੇ ਆਪਣੀ ਮਾਂ ਦੀ ਗੱਲ ਮੰਨੀ ਤੇ ਬੜੀ ਮੁਸ਼ਕਲ ਨਾਲ ਆਪਣੀ ਮਾਂ ਨੂੰ ਖਿੱਚ ਕੇ ਅੰਦਰ ਪਹੁੰਚਾਇਆ ਤੇ ਜ਼ਮੀਨ ਤੇ ਲਿਟਾ ਦਿੱਤਾ। ਹਰਨਾਮ ਕੌਰ ਦੀ ਟੁੱਟੀ ਹੋਈ ਹੱਡੀ ਦੇ ਕਾਰਨ ਬਹੁਤ ਦਰਦ ਹੋ ਰਿਹਾ ਸੀ। ਹਰਨਾਮ ਕੌਰ ਦੀ ਧੀ ਕੁਝ ਦੇਰ ਤਾਂ ਚੁੱਪ ਬੈਠੀ ਰਹੀ ਤੇ ਫਿਰ ਕੁੜੀਆਂ ਨੂੰ ਨਾਨੀ ਦੇ ਕੋਲ ਛੱਡ ਕੇ ਝੌਂਪੜੀ ਤੋਂ ਬਾਹਰ ਨਿਕਲ ਗਈ। ਉਹ ਆਪਣੇ ਕੁਝ ਜਾਣਨ ਵਾਲਿਆਂ ਦੇ ਘਰੋਂ ਕੁਝ ਪੈਸੇ ਤੇ ਖਾਣ ਪੀਣ ਦੀਆਂ ਕੋਈ ਚੀਜ਼ਾਂ ਲੈ ਕੇ ਵਾਪਸ ਜਦੋਂ ਆਈ ਤਾਂ ਅੱਧੀ ਰਾਤ ਹੋ ਚੁੱਕੀ ਸੀ। ਉਹਨੇ ਆਪਣੀ ਮਾਂ ਨੂੰ ਥੋੜ੍ਹਾ ਜਿਹਾ ਖਾਣਾ ਖਵਾਇਆ, ਪਰ ਦਰਦ ਨਾਲ ਤੜਫਦੀ ਮਾਂ ਨੂੰ ਵੇਖ ਕੇ ਉਹਨੂੰ ਅੰਦਾਜ਼ਾ ਹੋ ਰਿਹਾ ਸੀ ਕਿ ਹੁਣ ਉਹਦੀ ਮਾਂ ਜ਼ਿਆਦਾ ਦਿਨ ਤੱਕ ਜਿਉਂਦਾ ਨਹੀਂ ਰਹੇਗੀ। ਪਰ ਜਦੋਂ ਤੱਕ ਜ਼ਿੰਦਗੀ ਲਿਖੀ ਹੈ, ਜੀਣਾ ਤਾਂ ਪਵੇਗਾ ਹੀ। ਹਰਨਾਮ ਕੌਰ ਦੀ ਧੀ ਕੁਝ ਪੈਸੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਲੈ ਆਉਂਦੀ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ। ਪਰ ਹਰਨਾਮ ਕੌਰ ਦੇ ਚੂਲੇ ਦਾ ਜੋੜ ਖਰਾਬ ਹੋ ਚੁੱਕਿਆ ਸੀ। ਉਹਦਾ ਪੈਰ ਵੀ ਸੁੱਜ ਗਿਆ ਸੀ ਤੇ ਉਹਦੇ ਪੈਰ ਵਿੱਚ ਹਰ ਤਰ੍ਹਾਂ ਦੀ ਹਰਕਤ ਖਤਮ ਹੋ ਚੁੱਕੀ ਸੀ। ਹਰਨਾਮ ਕੌਰ ਨੂੰ ਹਰ ਵਕਤ ਬੁਖਾਰ ਚੜ੍ਹਿਆ ਰਹਿੰਦਾ ਸੀ। ਇਵੇਂ ਲੱਗਦਾ ਸੀ ਕਿ ਬਸ ਉਹ ਕੁਝ ਦਿਨਾਂ ਦੀ ਹੀ ਮਹਿਮਾਨ ਆ। ਉਹਦੀਆਂ ਦਰਦ ਭਰੀਆਂ ਆਵਾਜ਼ਾਂ ਸੁਣ ਕੇ ਕੋਲੋਂ ਦੀ ਲੰਘਦੇ ਹੋਏ ਲੋਕ ਹੈਰਾਨ ਰਹਿ ਜਾਂਦੇ। ਹਰਨਾਮ ਕੌਰ ਦੀ ਹਾਲਤ ਵੇਖ ਕੇ ਉਹਨਾਂ ਨੂੰ ਬਹੁਤ ਅਫਸੋਸ ਹੁੰਦਾ ਕਿ ਜਵਾਨ ਪੁੱਤ ਦੇ ਹੁੰਦੇ ਹੋਏ ਵੀ ਮਾਂ ਇਸ ਹਾਲ ਵਿੱਚ ਇੱਕ ਝੌਂਪੜੀ ਵਿੱਚ ਪਈ ਸੀ। ਆਪਰੇਸ਼ਨ ਦੀ ਤਰੀਕ ਆਉਣ ਵਿੱਚ ਕੁਝ ਦਿਨ ਬਾਕੀ ਸੀ, ਪਰ ਹਰਨਾਮ ਕੌਰ ਇੰਨਾ ਇੰਤਜ਼ਾਰ ਨਾ ਕਰ ਸਕੀ। ਇੱਕ ਦਿਨ ਜਦੋਂ ਉਹਨਾਂ ਦੀ ਧੀ ਸਵੇਰੇ ਕੰਮ ਤੇ ਜਾਣ ਲਈ ਉੱਠੀ ਤਾਂ ਉਹਦੀ ਨਜ਼ਰ ਆਪਣੀ ਮਾਂ ਤੇ ਪਈ। ਹਰਨਾਮ ਕੌਰ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸੀ ਤੇ ਚਿਹਰੇ ਤੇ ਦਰਦ ਸੀ। ਉਹ ਫਟਾਫਟ ਆਪਣੀ ਮਾਂ ਦੇ ਕੋਲ ਆਈ, ਪਰ ਦੇਰ ਹੋ ਚੁੱਕੀ ਸੀ। ਹਰਨਾਮ ਕੌਰ ਦੇ ਸਾਹ ਖਤਮ ਹੋ ਚੁੱਕੇ ਸੀ ਤੇ ਉਹ ਮਰ ਚੁੱਕੀ ਸੀ। ਹਰਨਾਮ ਕੌਰ ਦੀ ਧੀ ਨੇ ਕੰਬਦੇ ਹੋਏ ਹੱਥਾਂ ਨਾਲ ਆਪਣੀ ਮਾਂ ਦੀਆਂ ਅੱਖਾਂ ਬੰਦ ਕਰ ਦਿੱਤੀਆਂ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਆਪਣੀ ਮਾਂ ਨੂੰ ਬਚਾਉਣ ਦੀ ਉਹਨੇ ਬੜੀ ਕੋਸ਼ਿਸ਼ ਕੀਤੀ ਸੀ, ਪਰ ਸਾਰੀ ਅਸਫਲ ਰਹੀ। ਉਹ ਕਾਫੀ ਦੇਰ ਤੱਕ ਝੌਂਪੜੀ ਵਿੱਚ ਬੈਠੀ ਰੋਂਦੀ ਰਹੀ, ਪਰ ਆਖਿਰਕਾਰ ਉਹਨੇ ਆਪਣੀ ਮਾਂ ਦੇ ਸੰਸਕਾਰ ਦਾ ਇੰਤਜ਼ਾਮ ਤਾਂ ਕਰਨਾ ਹੀ ਸੀ। ਉਹ ਇੱਕ ਔਰਤ ਸੀ, ਇਕੱਲੀ ਇਹ ਸਭ ਕੁਝ ਨਹੀਂ ਕਰ ਸਕਦੀ ਸੀ। ਮਜਬੂਰਨ ਝੌਂਪੜੀ ਵਿੱਚੋਂ ਬਾਹਰ ਨਿਕਲੀ ਤੇ ਉਹ ਆਪਣੇ ਭਰਾ ਦੇ ਘਰ ਵੱਲ ਜਾਣ ਲੱਗੀ। ਥੋੜ੍ਹੀ ਦੇਰ ਬਾਅਦ ਜਦੋਂ ਆਪਣੇ ਭਰਾ ਦੇ ਘਰ ਦੇ ਸਾਹਮਣੇ ਪਹੁੰਚ ਗਈ ਤਾਂ ਉਹ ਜਾਣਦੀ ਸੀ ਅੰਦਰ ਜਾਂਦੇ ਹੀ ਸਭ ਤੋਂ ਪਹਿਲਾਂ ਉਹਨੂੰ ਇਹੀ ਸੁਣਨ ਨੂੰ ਮਿਲੂਗਾ ਕਿ ਉਹ ਪੈਸੇ ਮੰਗਣ ਆਈ ਆ। ਪਰ ਅਖੀਰ ਉਹਨੇ ਹਿੰਮਤ ਕਰਕੇ ਦਰਵਾਜ਼ਾ ਖੋਲ੍ਹ ਲਿਆ ਤੇ ਅੰਦਰ ਚਲੀ ਗਈ। ਉਹਨੂੰ ਘਰ ਕੁਝ ਅਜੀਬ ਜਿਹਾ ਲੱਗਿਆ। ਪੂਰੇ ਘਰ ਵਿੱਚ ਭਾਂਡੇ ਖਿਲਰੇ ਪਏ ਸੀ, ਗੰਦਗੀ ਬਹੁਤ ਜ਼ਿਆਦਾ ਸੀ ਤੇ ਅੰਦਰੋਂ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਹਰਨਾਮ ਕੌਰ ਦੀ ਧੀ ਇੱਧਰ ਉੱਧਰ ਵੇਖਦੇ ਹੋਏ ਅੱਗੇ ਵਧੀ। ਉਹ ਆਪਣੇ ਭਰਾ ਨੂੰ ਲੱਭ ਰਹੀ ਸੀ ਤੇ ਕਮਰੇ ਦੇ ਕੋਲ ਪਹੁੰਚਦਿਆਂ ਹੀ ਉਹ ਹੈਰਾਨ ਹੋ ਗਈ।
ਸਾਹਮਣੇ ਮੰਜੀ ਤੇ ਇੱਕ ਕਮਜ਼ੋਰ ਜਿਹਾ ਸਰੀਰ ਪਿਆ ਹੋਇਆ ਸੀ, ਜਿਹਦੇ ਮੂੰਹ ਵਿੱਚੋਂ ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਹਰਨਾਮ ਕੌਰ ਦੀ ਧੀ ਨੇ ਅੱਗੇ ਵਧ ਕੇ ਵੇਖਿਆ ਤੇ ਦੰਗ ਰਹਿ ਗਈ। ਉਹ ਉਹਦਾ ਭਰਾ ਬਸੰਤ ਹੀ ਸੀ। ਬਸੰਤ ਨੇ ਜਦੋਂ ਆਪਣੀ ਭੈਣ ਨੂੰ ਵੇਖਿਆ ਤਾਂ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹਦੀ ਭੈਣ ਨੇ ਧਿਆਨ ਨਾਲ ਵੇਖਿਆ, ਉਹਨੂੰ ਵੇਖਿਆ ਤਾਂ ਉਹਨੂੰ ਪਤਾ ਲੱਗਿਆ ਕਿ ਬਸੰਤ ਨੂੰ ਲਕਵਾ ਹੋ ਚੁੱਕਿਆ ਆ ਤੇ ਉਹ ਜਵਾਨੀ ਵਿੱਚ ਹੀ 100 ਸਾਲ ਦੇ ਬੁੱਢੇ ਵਾਂਗ ਕੁਰਲਾ ਰਿਹਾ ਸੀ। ਹਜੇ ਉਹ ਆਪਣੇ ਭਰਾ ਦੇ ਕੋਲ ਖੜ੍ਹੀ ਹੀ ਸੀ ਕਿ ਅਚਾਨਕ ਉਹਦੀ ਘਰਵਾਲੀ ਅੰਦਰ ਆਈ। ਆਪਣੀ ਨਨਾਣ ਨੂੰ ਵੇਖਦਿਆਂ ਹੀ ਉਹ ਚੌਂਕ ਗਈ। ਫਿਰ ਇੱਕਦਮ ਅੱਗੇ ਵਧੀ ਤੇ ਰੋਂਦੇ ਹੋਏ ਬਸੰਤ ਦੀ ਭੈਣ ਦੇ ਪੈਰਾਂ ਵਿੱਚ ਡਿੱਗ ਪਈ। ਸਾਨੂੰ ਮਾਫ਼ ਕਰ ਦੇ ਭੈਣੇ, ਜਿਸ ਦਿਨ ਤੋਂ ਤੈਨੂੰ ਤੇ ਤੇਰੀ ਮਾਂ ਨੂੰ ਇਸ ਘਰ ਵਿੱਚੋਂ ਕੱਢਿਆ ਆ, ਉਸ ਦਿਨ ਤੋਂ ਹੀ ਮੁਸੀਬਤਾਂ ਨੇ ਸਾਨੂੰ ਆ ਘੇਰਿਆ ਆ। ਤੇਰੇ ਭਰਾ ਨੂੰ ਅਚਾਨਕ ਲਕਵੇ ਦਾ ਅਟੈਕ ਆ ਗਿਆ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਘਰ ਵਿੱਚ ਖਾਣ ਨੂੰ ਵੀ ਕੁਝ ਨਹੀਂ ਆ ਤੇ ਅਸੀਂ ਕੁਝ ਨਹੀਂ ਕਰ ਸਕਦੇ। ਆਪਣੀ ਮਾਂ ਨੂੰ ਕਹਿ ਕਿ ਉਹ ਵੀ ਸਾਨੂੰ ਮਾਫ਼ ਕਰ ਦੇਵੇ, ਬਸੰਤ ਨੂੰ ਮਾਫ਼ ਕਰ ਦੇਵੇ ਤਾਂ ਕਿ ਉਹ ਠੀਕ ਹੋ ਸਕੇ। ਬਸੰਤ ਦੀ ਭੈਣ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹਨੇ ਬੁਝੇ ਹੋਏ ਦਿਲ ਦੇ ਨਾਲ ਆਪਣੇ ਭਰਾ ਤੇ ਉਹਦੇ ਘਰਵਾਲੀ ਨੂੰ ਦੱਸਿਆ ਕਿ ਮਾਫ਼ ਕਰਨ ਵਾਲੀ ਮਾਂ ਵੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ ਤੇ ਉਹਦੇ ਅੰਤਿਮ ਸੰਸਕਾਰ ਦੇ ਲਈ ਹੀ ਮੈਂ ਇੱਥੇ ਆਈ ਸੀ। ਬਸੰਤ ਫੁੱਟ-ਫੁੱਟ ਕੇ ਰੋਣ ਲੱਗਾ, ਪਰ ਉਹ ਹੁਣ ਉਹਦੇ ਰੋਣ ਦਾ ਕੋਈ ਫਾਇਦਾ ਨਹੀਂ ਸੀ। ਹਰਨਾਮ ਕੌਰ ਦੀ ਧੀ ਨੇ ਆਪਣੇ ਮੁਹੱਲੇ ਵਾਲਿਆਂ ਦੀ ਮਦਦ ਨਾਲ ਆਪਣੀ ਮਾਂ ਦਾ ਸੰਸਕਾਰ ਕਰਵਾ ਦਿੱਤਾ ਤੇ ਖੁਦ ਇੱਕ ਆਸ਼ਰਮ ਵਿੱਚ ਚਲੀ ਗਈ। ਪਰ ਬਸੰਤ ਜ਼ਿੰਦਗੀ ਵਿੱਚ ਆਪਣੇ ਕੀਤੇ ਦੀ ਸਜ਼ਾ ਭੁਗਤਣ ਦੇ ਲਈ ਮੰਜੀ ਤੇ ਪਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।